ਇੱਦਾਂ ਦੀਆਂ ਪਾਲਿਸੀਆਂ ਨਾ ਲਿਆਉਣ, ਕਿਉਂਕਿ ਇਹ ਜਿਹੜਾ ਪੰਜਾਬ ਸੂਬਾ ਇਹ ਅਣਖੀਲੇ ਲੋਕ ਆ।
ਇਹ ਲੱਡੂ ਵੰਡੇ ਜਾ ਰਹੇ ਅੱਜ, ਕਿਹੜੀ ਖੁਸ਼ੀ 'ਚ ਵੰਡ ਦਿੱਤੇ ਆ?
ਲੱਡੂ ਇਸ ਕਰਕੇ ਵੰਡੇ ਆ ਵੀ ਜਿਹੜੀ ਸਰਕਾਰ ਜਿਹੜੀ ਆ ਉਹ ਦਾ ਸਿਰ ਨਵਾਇਆ ਸੀ ਅੱਜ, ਉਹਦਾ ਸਿਰ ਨਵਾਉਣ ਦੇ ਕਾਰਨ ਅੱਜ ਜਿਹੜੇ ਕਿਸਾਨਾਂ ਵਿੱਚ ਇੱਕ ਖੁਸ਼ੀ ਆ ਔਰ ਅਸੀਂ ਉਸੇ ਸੰਬੰਧ ਵਿੱਚ ਅਸੀਂ ਅੱਜ ਲੱਡੂ ਵੰਡ ਰਹੇ ਹਾਂ।
ਪਾਲਿਸੀ ਰੱਦ ਹੋਈ ਆ ਜਾਂ ਵਾਪਸ ਲਈ ਆ?
ਪਾਲਿਸੀ ਵਾਪਸ ਲਈ ਆ। ਜੇ ਰੱਦ ਨਾ ਨਾ ਕੀਤਾ ਤੇ ਸਰਕਾਰ ਦਾ ਜਲੂਸ ਕੱਢ ਦੇਣਾ। ਵੀਹ ਤਰੀਕ ਨੂੰ ਕੁੱਕੜ ਪਿੰਡ ਵਿੱਚ ਇੱਕ ਬੜਾ ਵੱਡਾ ਇਕੱਠ ਕਰ ਰਹੇ ਹਾਂ। ਅਜੇ ਵੀ ਸਰਕਾਰ ਨੂੰ ਅਸੀਂ ਕਹਿੰਦੇ ਆ ਕਿ ਉਹ ਤੁਰੰਤ ਜਿਹੜੀ ਆ ਜਿਹੜੀ ਇਹ ਰੱਦ ਕਰੇ, land policy, land pooling policy ਰੱਦ ਕਰੇ, ਨਹੀਂ ਤੇ ਸਰਕਾਰ ਦਾ ਜਲੂਸ ਇੱਦਾਂ ਦਾ ਕੱਢਾਂਗੇ ਜਿਹੜੇ ਇਹ ਯਾਦ ਕਰਨਗੇ ਕਿ ਅਸੀਂ ਪੰਜਾਬ ਦੇ ਨਾਲ ਪੰਗਾ ਲਿਆ ਸੀਗਾ। ਅੱਜ ਜਿਹੜੀ ਇਹ ਸਰਕਾਰ ਆ ਉਹ ਹਮੇਸ਼ਾ ਹੀ ਕਿਸਾਨ, ਮਜ਼ਦੂਰ, ਵਪਾਰੀ ਸਾਰਿਆਂ ਦੇ ਵਿਰੋਧੀ ਆ।
ਇਹ ਪੰਨੂ ਸਾਹਿਬ, ਸਰਕਾਰ ਨੇ ਤਾਂ ਮੰਨਿਆ ਵੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਕਿਸਾਨਾਂ ਦੇ ਹਿੱਤ ਵਿੱਚ ਨਹੀਂ ਸੀ, ਅਸੀਂ ਵਾਪਸ ਲੈ ਲਈ ਆ, ਤੇ ਜਥੇਬੰਦੀਆਂ ਦੇ ਮਨ 'ਚ ਪੂਰਾ ਰੋਸ ਉਸੇ ਤਰ੍ਹਾਂ ਕਾਇਮ, ਕਾਰਨ ਕੀ ਆ?
ਦੇਖੋ, ਇਹ ਇਹਨਾਂ ਤੇ ਲੋਕੀ ਵਿਸ਼ਵਾਸ ਹੀ ਨਹੀਂ ਕਰਦੇ, ਕਿਉਂਕਿ ਇਹ ਦਿੱਲੀ ਤੋਂ ਭਜਾਏ ਹੋਏ ਭਗੌੜੇ ਆ। ਅਸੀਂ ਇਹਨਾਂ ਦੇ ਲੈਂਡ ਪਾਲਿਸੀ ਦੇ ਬੜੇ ਇਹਨਾਂ ਨੇ ਦੱਸੇ ਫਾਇਦੇ ਆ, ਜਿਹੜੇ ਨੇ ਇਹਦੇ ਭਟੱਕਰ ਹੈਗੇ ਆ, ਆ ਤੁਰੇ ਫਿਰਦੇ ਆ, ਇਹਨਾਂ ਨੇ ਬੜਾ ਜ਼ੋਰ ਲਾਇਆ ਕਿ ਉਹ ਇਹਦੇ ਫਾਇਦੇ ਬੜੇ ਆ, ਫਾਇਦੇ ਬੜੇ ਆ। ਜੇ ਫਾਇਦੇ ਫਿਰ ਵਾਪਸ ਕਿਉਂ ਲਈ? ਇਸ ਲਈ ਇਹ ਸਾਰਾ ਕੁਝ ਜਿਹੜਾ ਕਿਸਾਨਾਂ ਦੇ ਏਕੇ ਦਾ ਕਰਕੇ ਅੱਜ ਜਿਹੜਾ ਇੱਕ ਵੱਡਾ ਜਿਹੜਾ ਸਰਕਾਰ ਨੂੰ ਜਿਹੜਾ ਵਾਪਸ ਲੈਣਾ ਪਿਆ। ਇਹ ਲੁਟੇਰਿਆਂ ਦੀ ਸਰਕਾਰ ਆ, ਇਹਦਾ ਟਾਈਮ ਵੀ ਥੋੜ੍ਹਾ ਰਹਿ ਗਿਆ। ਜੇ
ਇਹ ਲੈਂਡ ਪੂਲਿੰਗ ਪਾਲਿਸੀ ਲੈ ਕੇ ਸੰਘਰਸ਼ ਕਦੋਂ ਤੱਕ ਜਾਰੀ ਰਹੂਗਾ?
ਇਹ ਸੰਘਰਸ਼ ਉਹਨਾਂ ਤੱਕ ਜਾਰੀ ਰਹੂਗਾ ਜਿੰਨਾ ਚਿਰ ਤੱਕ ਜਿਹੜੀ ਆ ਇਹ ਪਾਲਿਸੀ ਨੂੰ ਰੱਦ ਨਹੀਂ ਕਰਦੇ, ਓਨਾ ਚਿਰ ਤੱਕ ਜਿਹੜਾ ਸੰਘਰਸ਼ ਜਿਹੜਾ ਇਹ ਇਸੇ ਤਰ੍ਹਾਂ ਜਾਰੀ ਰਹੂਗਾ ਔਰ ਅਸੀਂ ਇਹ ਰੱਦ ਕਰਵਾ ਕੇ ਹੀ ਰਵਾਂਗੇ। ਵੀਹ ਤਰੀਕ ਨੂੰ ਅਸੀਂ ਇੱਕ ਵੱਡਾ ਇਕੱਠ ਕਰਕੇ ਇਹ ਸਰਕਾਰ ਨੂੰ ਇੱਕ ਚੈਲੰਜ ਕਰਦੇ ਹਾਂ ਕਿ ਤੁਸੀਂ ਬੰਦੇ ਦੇ ਪੁੱਤ ਬਣ ਜਾਓ, ਇਹੋ ਜਿਹੀਆਂ ਸ਼ਰਾਰਤਾਂ ਕਰਨੀਆਂ ਬਾਜ ਆ ਜਾਓ, ਨਹੀਂ ਤਾਂ ਤੁਹਾਡਾ ਅਸੀਂ ਜਲੂਸ ਪੂਰਾ ਕੱਢਾਂਗੇ।
ਇਹ ਸਨ ਜੀ ਬੀਕੇਯੂ ਦੁਆਬਾ ਦੇ ਸੂਬਾ, ਸੌਰੀ, ਆਪਣੇ ਬਲਾਕ ਪ੍ਰਧਾਨ ਕਸ਼ਮੀਰ ਸਿੰਘ ਪੰਨੂ ਜੀ। ਤੇ ਇਹਨਾਂ ਹਾਂ ਕਿਸਾਨ ਆਗੂ, ਇਹ ਕਹਿੰਦੇ ਕਿਸਾਨ ਆਗੂ ਕਹਿ ਦਿਆ ਕਰੋ, ਚਲੋ ਕਿਸਾਨ ਆਗੂ ਕਹਿ ਦਿੰਦੇ ਜੀ, ਕਿਸਾਨ ਸਭ ਤੋਂ ਵੱਡੇ।
ਤੇ ਕਿਸਾਨ ਆਗੂ ਕਹਦੇ ਕਰ ਆ ਸਰਕਲ ਪ੍ਰਧਾਨ,
ਹਾਂਜੀ, ਸਰਕਲ ਪ੍ਰਧਾਨ, ਬਲ ਬਲਾਕ ਪ੍ਰਧਾਨ, ਠੀਕ ਹੈ ਜੀ।
ਸਰਕਲ ਪ੍ਰਧਾਨ ਜੀ, ਬਲਾਕ ਪ੍ਰਧਾਨ।
ਤੇ।
ਸਾਰੇ ਅੱਜ ਜਥੇਬੰਦੀ ਦੇ ਜਿਹੜੇ ਯੋਧੇ ਆ, ਇਕੱਠੇ ਹੋਏ ਹੋਏ ਆ ਪਰਜੀਆਂ ਰੋਡ ਦੇ ਉੱਤੇ ਔਰ ਲੱਡੂ ਵੰਡੇ ਗਏ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ। ਤੁਸੀਂ ਦੇਖ ਰਹੇ ਹੋ ਤੇ ਮੈਂ ਤੁਹਾਡਾ ਆਪਣਾ ਪੱਤਰਕਾਰ ਹਰਜਿੰਦਰ ਸਿੰਘ ਚੰਦੀ, ਮੇਰੇ ਨਾਲ ਬੀਕੇਯੂ ਦੁਆਬਾ ਦੇ ਸਾਰੇ ਯੋਧੇ, ਜਿਨ੍ਹਾਂ ਨੇ ਅੱਜ ਹੱਥਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਪਾਰਟੀ ਦੇ ਆਪਣੇ ਜਿਹੜੇ ਹੈਗੇ ਸੰਘਰਸ਼ੀ ਝੰਡੇ ਫੜੇ ਹੋਏ ਆ ਔਰ ਲੱਡੂ ਵੰਡ ਰਹੇ ਆ। ਚਿਹਰਿਆਂ ਤੇ ਮੁਸਕਾਨ ਹੈ, ਖੁਸ਼ੀ ਹੈ, ਕਿਉਂਕਿ ਇਹ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਸਾਰੇ ਪੰਜਾਬ ਦੇ ਵਿੱਚ ਕੀਤਾ ਗਿਆ ਸੀ ਔਰ ਇਹ ਇਕੱਲਾ ਕਿਸਾਨਾਂ ਵੱਲੋਂ ਹੀ ਨਹੀਂ ਕੀਤਾ ਗਿਆ ਸੀ, ਇਹਦੇ ਵਿੱਚ ਮਜ਼ਦੂਰ ਜਥੇਬੰਦੀਆਂ ਔਰ ਅਦਾਲਤਾਂ ਨੇ ਵੀ ਜਿਹੜਾ ਕਿਸਾਨੀ ਪੱਖ ਨੂੰ ਬੜੀ ਬਾਖੂਬੀ ਦੇ ਨਾਲ ਜਿਹੜਾ ਲਿਆ ਔਰ ਸਰਕਾਰ ਨੂੰ ਝੁਕਣ ਲਈ ਮਜਬੂਰ ਕੀਤਾ। ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਉਦੋਂ ਤੱਕ ਜਾਰੀ ਰਹਿਣ ਦੀ ਸੰਭਾਵਨਾ ਹੈ ਜਦ ਤੱਕ ਇਹ ਲੈਂਡ ਪੂਲਿੰਗ ਪਾਲਿਸੀ ਪੂਰੀ ਤਰ੍ਹਾਂ ਸਰਕਾਰ ਵੱਲੋਂ ਰੱਦ ਨਹੀਂ ਕੀਤੀ ਜਾ ਸਕਦੀ। ਇਹ ਇਹਨਾਂ ਦੀ ਸੰਘਰਸ਼ ਦੀ ਜਿੱਤ ਹੋਵੇਗੀ। ਧੰਨਵਾਦ, thank you, ਮਿਹਰਬਾਨੀ।